ਨਿਸ਼ਾਨ ਚਿੰਤਾ ਨਾ ਕਰ ਯਾਰ, ਤੈਨੂੰ ਕਹਿ ਤਾ ਮਹਾਰਾਜ ਕਿਰਪਾ ਕਰੇਗਾ।
ਬੀਬੀ ਬੋਲ ਬੋਲ ਜਰਾ।
ਦੱਸ ਮਾਤਾ ਹੁਣ।
ਹਜ਼ਾਰ ਰੁਪਏ ਵਿਆਜ ਤੇ ਬਾਹਰ ਕੋਠਾ ਪਾਇਆ, ਵੇਖੋ ਸਾਰੇ ਪਾਟ ਗਏ ਆ ਵੀਰ ਜੀ।
ਤੇ ਤਾਂ
ਅਜੇ ਤੱਕ ਇਹਨਾਂ ਦਾ ਕਰਜ਼ਾ ਵੀ ਨਹੀਂ ਲੱਥਾ, ਇਹਨਾਂ ਪਰਿਵਾਰ ਦਾ ਕਰਜ਼ਾ ਚੁੱਕ ਕੇ ਇਹਨਾਂ ਆਪਣਾ ਮਕਾਨ ਪਾਏ ਸੀ ਤੇ ਇਹਨਾਂ ਚੋਰਿਆਂ ਕੋ ਅਜੇ ਤੱਕ ਆਪਣਾ ਕਰਜ਼ਾ ਵੀ ਨਹੀਂ ਲੱਥਾ।
ਕਰਜ਼ਾ ਨਹੀਂ ਅਜੇ ਲੱਥਾ ਹਜੇ। ਆਹ, ਕਰਜ਼ਾ ਨਹੀਂ ਲੱਥਾ ਜੀ।
ਤੇ ਆ ਕੁਦਰਤ ਦੀ ਮਾਰ ਹੇਠ ਆ ਕੇ ਇਹਨਾਂ ਨੂੰ ਚੋਰਿਆਂ ਨੂੰ, ਆ ਵੇਖੋ ਇਹਨਾਂ ਦੇ ਘਰ ਸਭ ਪਾੜ ਪੂੜ ਚੁੱਕੇ ਆ। ਤੇ ਆਪਾਂ ਇਹਨਾਂ ਦਾ ਸੰਯੋਗ ਕਰੀਏ ਸਾਰੇ ਰਲ ਮਿਲ ਕੇ ਤੇ ਇਹਨਾਂ ਨੂੰ ਫੇਰ ਠਾਈਏ ਤੇ ਫੇਰ ਇਹਨਾਂ ਨੂੰ ਕਾਇਮ ਕਰੀਏ ਤੇ ਇਹਨਾਂ ਦੇ ਜਿਹੜਾ ਕਰਜ਼ੇ ਕੁਰਜ਼ੇ ਆ ਜਿਹੜੇ ਉਹਨਾਂ ਦਾ ਨਿਬੇੜਾ ਕਰੀਏ ਜੀ।
ਹੋਰ
ਵਾਹਿਗੁਰੂ ਜੀ ਕਾ
ਫਤਿਹ।
ਨਿੱਕੀ ਜਿਹੀ ਮਿੱਟੀ ਸਾਰੀ ਥੱਲੇ
ਖਾਲਸਾ।
ਮੈਂ ਸੰਗਤ ਜੀ, ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਤੇ ਸਮਾਜ ਸੇਵੀ ਜਥੇਬੰਦੀਆਂ ਨੂੰ ਮੈਂ ਅਪੀਲ ਕਰਨਾ ਚਾਹੁੰਦਾ ਕਿ ਇਹ ਪਿੰਡ ਸੁਲਤਾਨਵਾਲ ਹੈ ਜਿੱਥੇ ਅਸੀਂ ਸਾਰੇ ਪਹੁੰਚੇ ਹੋਏ ਆ ਅਕਾਲੀ ਦਲ ਵਾਰਸ ਵੱਲੋਂ।
ਇਹਦੇ ਥੱਲੇ ਦੀ ਨਾ।
ਤੇ ਮੈਂ ਸਾਰੀਆਂ ਸੰਸਥਾਵਾਂ ਨੇ ਬੇਨਤੀ ਕਰਨੀ ਚਾਹੁੰਦਾ ਕਿ ਜਿਹੜਾ ਕੁਦਰਤ ਵੱਲੋਂ ਜਿਹੜਾ ਕਹਿਰ ਜਿਹੜਾ ਆਇਆ ਹੈ, ਉਸ ਕਹਿਰ ਦੇ ਨਾਲ ਇਹ ਗਰੀਬ ਪਰਿਵਾਰ ਨੇ ਜਿਨ੍ਹਾਂ ਨੇ ਅੱਗੇ ਬੇਨਤੀ ਵੀ ਕੀਤੀ ਆ ਕਿ ਇਹ ਮਾਤਾ ਹੁਣਾਂ ਦੇ ਕੋਲ ਜਿਹੜਾ ਮਕਾਨ ਬਣਿਆ, ਜਿਹੜੇ ਕਰਜ਼ੇ ਲੈ ਕੇ ਇਹਨਾਂ ਨੇ ਚੁੱਕੇ ਆ, ਹਜੇ ਤੱਕ ਉਹਨਾਂ ਦੇ ਕਰਜ਼ੇ ਵੀ ਜਿਹੜੇ ਉਹ ਨਹੀਂ ਲੱਥ ਸਕੇ। ਪਰ ਅੱਜ ਉਹ ਕੁਦਰਤ ਨੇ ਜਿਹੜਾ ਕਹਿਰ ਕੀਤਾ, ਉਹਦੇ ਨਾਲ ਇਹਨਾਂ ਦੇ ਘਰਾਂ ਦੇ ਬਹੁਤ ਵੱਡੇ ਨੁਕਸਾਨ ਹੋ ਗਏ ਨੇ। ਜਿੱਥੇ ਸਮਾਜ ਸੇਵੀ ਜਥੇਬੰਦੀਆਂ ਇਹ ਇਹਨਾਂ ਗਰੀਬਾਂ ਦੀ ਮਦਦ ਵਾਸਤੇ ਅੱਗੇ ਆਉਣ, ਉੱਥੇ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਸਾਨੂੰ ਜਿਹੜੀਆਂ ਸਾਡੀਆਂ ਸਰਕਾਰਾਂ ਨੇ, ਸਾਡੀਆਂ ਸਰਕਾਰਾਂ ਨੂੰ ਵੀ ਜਿਹੜਾ ਆ ਇਹਨਾਂ ਗਰੀਬਾਂ ਵੱਲ ਵਿਸ਼ੇਸ਼ ਤੌਰ ਤੇ ਧਿਆਨ ਦੇਣਾ ਚਾਹੀਦਾ, ਤਾਂ ਜੋ ਇਹ ਵੀ ਗਰੀਬ ਜਿਹੜੇ ਵਿਚਾਰੇ ਇਸ ਹੜ੍ਹ ਪੀੜਤ ਦੇ ਨਾਲ, ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋਏ ਨੇ, ਉਹਨਾਂ ਨੂੰ ਵੀ ਜਿਹੜੀਆਂ ਸਹਾਇਤਾ ਜਿਹੜੀ ਪ੍ਰਦਾਨ ਹੋ ਸਕੇ, ਉਹਨਾਂ ਦੇ ਨੁਕਸਾਨ ਨੂੰ ਰੋਕਿਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ।